ਵੇਖੋ ਜੀ, ਜੋ ਇੱਥੇ ਲਿਖਿਆ ਹੈ, ਅੰਦਾਜ਼ਨ 1930 ਦੇ ਲਾਗੇ ਚਾਗੇ ਇਹ ਮਸ਼ੀਨਾਂ ਜਿਹੜੀਆਂ ਸੀ, ਇਸ ਸਮੇਂ ਜੋ ਪ੍ਰਸ਼ਾਸਕੀ ਪ੍ਰਬੰਧ ਹੋਣਗੇ, ਉਹਨੂੰ ਕਮੇਟੀ ਆ ਜਾਂ ਕਾਰਪੋਰੇਸ਼ਨ ਦੀ, ਉਹਨਾਂ ਨੇ ਇਹ ਸੈੱਟ ਕੀਤੀਆਂ।
ਕੱਲਾ ਅਲਫਾਬੈਟ ਜੋੜ ਕੇ ਸਰਦਾਰ ਸੁਖਵੰਤ ਜੀ ਹੋਣਾਂ ਵੱਲੋਂ ਇਹਨੂੰ ਕੰਪੋਜ਼ ਕੀਤਾ ਜਾਂਦਾ ਹੈ। ਦੇਖੋ ਤੁਸੀਂ, ਨਗਰ ਨਿਗਮ ਅੰਮ੍ਰਿਤਸਰ। ਲਾਈਟ ਨਾ ਹੋਵੇ, ਬਿਜਲੀ ਨਾ ਹੋਵੇ ਤੇ ਉਸ ਦੇ ਬਾਵਜੂਦ ਵੀ ਇਹ ਮਸ਼ੀਨਾਂ ਕੰਮ ਕਰ ਲੈਂਦੀਆਂ ਨੇ, ਕਿਉਂਕਿ ਹਰ ਵੇਲੇ ਜੇ ਉਸ ਸਮੇਂ ਦੀ ਗੱਲ ਕਰੀਏ ਤਾਂ 24 ਘੰਟੇ ਬਿਜਲੀ ਪ੍ਰੋਡਿਊਸ ਕਰਨੀ, ਬਿਜਲੀ ਦੀ ਲਗਾਤਾਰ ਸਪਲਾਈ ਹੋਣੀ, ਉਹ ਵੀ ਆਪਣੇ ਆਪ ਦੇ ਵਿੱਚ ਕਾਫੀ ਔਖੀ ਹੋਏਗੀ। ਤਾਂ ਦੋ ਜਿਹੜੇ ਸ਼ਖਸ ਨੇ ਸਿਰਫ, ਉਹ ਪੂਰੀ ਪ੍ਰਿੰਟਿੰਗ ਪ੍ਰੈਸ ਨੂੰ ਚਲਾ ਰਹੇ ਨੇ, ਸਰਦਾਰ ਸੁਖਵੰਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ। The summer news ਦੀ ਖਾਸ ਪੇਸ਼ਕਸ਼ ਇਤਿਹਾਸ ਦੇ ਚਾਹਤ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮੋਹਿਤ ਤਲਵਾਰ। ਤਾਂ ਅੱਜ ਅਸੀਂ ਮੌਜੂਦ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਇਹ ਨਗਰੀ ਆਪਣੇ ਆਪ ਦੇ ਵਿੱਚ ਇਤਿਹਾਸਿਕ ਹੈ, ਤਾਂ ਆਪਣੇ ਆਪ ਦੇ ਵਿੱਚ ਹੀ ਕਈ ਵਿਰਾਸਤੀ ਚੀਜ਼ਾਂ ਅਤੇ ਇਤਿਹਾਸਿਕ ਸਥਾਨਾਂ ਨੂੰ ਆਪਣੇ ਆਪ ਦੇ ਵਿੱਚ ਸੰਜੋ ਕੇ ਬੈਠੀ ਹੈ। ਜਿਸ ਜਗ੍ਹਾ ਤੇ ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ, ਉਹ ਜਗ੍ਹਾ ਦੀ ਪਹਿਲੇ ਗੱਲ ਕਰ ਲੈਂਦੇ ਹਾਂ। ਤਾਂ ਜਗ੍ਹਾ ਦੀ ਤੁਸੀਂ ਤਸਵੀਰ ਦੇਖੋ, ਇਹ ਹੈ ਮਿਊਨਸੀਪਲ ਪ੍ਰਿੰਟਿੰਗ ਪ੍ਰੈਸ, ਜੋ ਗੁਰੂ ਨਗਰੀ ਅੰਮ੍ਰਿਤਸਰ ਦੀ ਸਭ ਤੋਂ ਪੁਰਾਣੀ ਇਤਿਹਾਸਿਕ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ, ਜਿੱਥੇ ਅੱਜ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਕਾਗਜ਼ ਨੇ, ਉਹ ਸਾਰੇ ਇੱਥੇ ਹੀ ਛਪਦੇ ਨੇ ਤੇ ਜਿਹੜਾ ਵੀ ਪ੍ਰਸ਼ਾਸਕੀ ਕੰਮ ਹੈ, ਜਿਹੜੀ ਵੀ ਪ੍ਰਿੰਟਿੰਗ ਹੈ, ਉਹ ਐਸੇ ਬਿਲਡਿੰਗ ਦੇ ਵਿੱਚ, ਐਸੇ ਮਸ਼ੀਨਾਂ ਦੇ ਵਿੱਚ ਹੁੰਦੀ ਹੈ। ਤਾਂ ਇਸ ਬਿਲਡਿੰਗ ਦੀ ਖਾਸੀਅਤ ਕੀ ਹੈ ਤੇ ਮਸ਼ੀਨਾਂ ਦੀ ਖਾਸੀਅਤ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਇੱਕ ਵਾਰ ਤੁਸੀਂ ਜਿਹੜੀ ਤਸਵੀਰਾਂ ਨੇ ਦੇਖੋ ਕਿ ਕਿਸ ਤਰੀਕੇ ਨਾਲ ਇਹ ਮਜ਼ਬੂਤ ਕੰਧਾਂ, ਇੰਨੀਆਂ ਇੰਨੀਆਂ ਚੌੜੀਆਂ ਕੰਧਾਂ, ਜਿਹੜੀਆਂ ਅੱਜ ਕਿਤੇ ਦੇਖਣ ਨੂੰ ਨਹੀਂ ਮਿਲਦੀਆਂ, ਉਹ ਕੰਧਾਂ ਨੇ ਤੇ ਆਪਣੇ ਆਪ ਦੇ ਵਿੱਚ ਕਿੰਨੀਆਂ ਵਿਲੱਖਣ ਨੇ। ਵਿਰਾਸਤੀ ਜਿਹੜੀ ਇਹਦੇ 'ਚ ਜਿਹੜੀ ਇਹਦੀ ਦਿੱਖ ਹੈ, ਉਹ ਕਾਇਮ ਰੱਖੀ ਗਈ ਹੈ, ਕਿਉਂਕਿ ਦੱਸਿਆ ਜਾਂਦਾ ਕਿ 1930 ਦੇ ਦਸ਼ਕ ਦੇ ਵਿੱਚ ਇਹ ਪ੍ਰਿੰਟਿੰਗ ਪ੍ਰੈਸ ਦਾ ਨਿਰਮਾਣ ਹੋਇਆ, ਤਾਂ ਉਸ ਤੋਂ ਬਾਅਦ ਅੱਜ ਤੱਕ ਇਸ ਪ੍ਰਿੰਟਿੰਗ ਪ੍ਰੈਸ ਨੂੰ ਉਸੇ ਤਰੀਕੇ ਨਾਲ ਇਹਦੀ ਦਿੱਖ ਨੂੰ ਕਾਇਮ ਰੱਖਿਆ ਗਿਆ, ਜਿਸ ਤਰੀਕੇ ਨਾਲ ਇਹ ਉਦੋਂ ਸੀ ਜਦੋਂ ਇਸ ਦਾ ਨਿਰਮਾਣ ਕੀਤਾ ਗਿਆ ਸੀ। ਤਾਂ ਇੱਕ ਵਾਰ ਤੁਸੀਂ ਇਹ ਦੀਵਾਰਾਂ ਦੇਖੋ, ਇਸ ਦੀਵਾਰ ਦੇ ਵਿੱਚ ਜਿਹੜੀਆਂ ਇੱਟਾਂ ਨੇ, ਉਹ ਵੀ ਇਤਿਹਾਸਿਕ ਨੇ ਆਪਣੇ ਆਪ ਦੇ ਵਿੱਚ। ਪੁਰਾਣੀਆਂ ਜਿਹੜੀਆਂ ਨਾਨਕਸ਼ਾਹੀ ਇੱਟਾਂ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਕਾਫੀ ਬਰੀਕ ਇੱਟ ਹੁੰਦੀ ਹੈ ਤੇ ਇਹਦੀ ਮਜ਼ਬੂਤੀ ਮੰਨੀ ਜਾਂਦੀ ਹੈ। ਤਾਂ ਉਸ ਅੰਦਾਜ਼ ਦੇ ਵਿੱਚ ਇਹ ਬਣੀਆਂ ਸੀ ਉਸ ਵੇਲੇ। ਤਾਂ ਇਹਦੇ ਜਿਹੜੇ ਪਿੱਲਰ ਨੇ, ਗੇਟਾਂ ਦੀ ਲੁੱਕ ਦਿੱਤੀ ਹੋਈ ਹੈ ਤੇ ਇਸ ਦਾ ਜਿਹੜਾ ਬੋਰਡ ਹੈ, ਕਿਉਂਕਿ ਉਸ ਸਮੇਂ ਦੇ ਵਿੱਚ ਉਰਦੂ ਭਾਸ਼ਾ ਕਾਫੀ ਵਰਤੀ ਜਾਂਦੀ ਸੀ, ਤਾਂ ਉਰਦੂ ਭਾਸ਼ਾ ਦੇ ਵਿੱਚ ਇਸ ਦਾ ਜਿਹੜਾ ਦਿੱਖ ਹੈ, ਜਿਹੜਾ ਇਹਦਾ ਬੋਰਡ ਹੈ, ਉਹ ਲਗਾਇਆ ਗਿਆ। ਤਾਂ ਇਸ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਅੱਜ ਵੀ ਕੰਮ ਉਸੇ ਤਰੀਕੇ ਨਾਲ ਜਾਰੀ ਹੈ, ਜਿਸ ਤਰੀਕੇ ਨਾਲ ਉਦੋਂ ਹੁੰਦਾ ਸੀ ਜਦੋਂ ਇਸ ਪ੍ਰਿੰਟਿੰਗ ਪ੍ਰੈਸ ਦਾ ਨਿਰਮਾਣ ਕੀਤਾ ਗਿਆ ਸੀ। ਤੇ ਇਸ ਪ੍ਰਿੰਟਿੰਗ ਪ੍ਰੈਸ ਦੇ ਜੋ ਸੰਚਾਲਕ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਜੋ ਅੱਜ ਵੀ ਇਸ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਪੇਪਰ ਨੇ, ਜਿਹੜਾ ਪ੍ਰਸ਼ਾਸਕੀ ਕੰਮ ਹੈ, ਦਸਤਾਵੇਜ਼ ਜਿਹੜੇ ਛਪਦੇ ਨੇ, ਉਹਨਾਂ ਦੀ ਪ੍ਰਿੰਟਿੰਗ ਹੈ ਜਿਹੜੀ ਉਹ ਕਰ ਰਹੇ ਨੇ। ਤਾਂ ਇੱਕ ਵਾਰ ਤੁਸੀਂ ਜਿਹੜਾ ਇਹ ਪ੍ਰੋਪਰ ਸਾਰਾ ਕਲਚਰ ਹੈ ਉਹ ਦੇਖੋ ਕਿ ਕਿਸ ਤਰੀਕੇ ਨਾਲ ਇਹ ਪ੍ਰੋਸੈਸ ਹੈ ਇਹ ਚੱਲਦਾ ਹੈ ਤੇ ਕਿਸ ਤਰੀਕੇ ਨਾਲ ਇਹ ਕੰਮ ਕਰਦਾ ਹੈ। ਜਿਹੜੀ ਇਹਨਾਂ ਨਾਲ ਗੱਲਬਾਤ ਹੈ ਅਸੀਂ ਉਹ ਵੀ ਜ਼ਰੂਰ ਕਰਾਂਗੇ, ਪਰ ਦੇਖੋ ਕਿਸ ਤਰੀਕੇ ਨਾਲ ਇੱਕ ਇੱਕ ਪੇਪਰ ਕੱਢਿਆ ਜਾਂਦਾ ਹੈ, ਉਸ ਦੀ ਛਪਾਈ ਹੋ ਰਹੀ ਹੈ ਤਾਂ ਤਿਆਰ ਹੋ ਰਿਹਾ। ਬੇਸ਼ੱਕ ਅੱਜ ਕੰਪਿਊਟਰ ਦਾ ਜ਼ਮਾਨਾ ਹੈ, ਇੱਕ ਵਾਰ ਦੇ ਵਿੱਚ ਕਮਾਂਡ ਦੇ ਕੇ ਕਿੰਨੇ ਪ੍ਰਿੰਟ ਕੱਢੇ ਜਾ ਸਕਦੇ ਨੇ, ਪਰ ਆਪਣੀ ਵਿਰਾਸਤ ਨੂੰ ਕਾਇਮ ਰੱਖਦਿਆਂ ਇਤਿਹਾਸਿਕ ਸਥਾਨ ਹੈ, ਇਤਿਹਾਸਿਕ ਮਸ਼ੀਨਾਂ ਨੇ, ਇਹਨਾਂ ਦੀ ਜਿਹੜੀ ਬੁਨਿਆਦ ਹੈ ਕਾਫੀ ਹੈ, ਕਿਉਂਕਿ 1930 ਦੇ ਵਿੱਚ ਦੱਸਿਆ ਜਾਂਦਾ ਕਿ ਇਹ ਬਣੀਆਂ ਸੀ ਤੇ ਉਸ ਤੋਂ ਬਾਅਦ ਲੈ ਕੇ ਹੁਣ ਤੱਕ ਇਹ ਛਪ ਰਹੀ ਹੈ। ਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਸ਼ੁਰੂ ਕਰਦੇ ਹਾਂ। ਤਾਂ ਤੁਸੀਂ ਦੇਖੋ ਕਿ ਇੱਕ ਵਾਰ ਜਿਹੜਾ ਕੰਮ ਹੈ ਉਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਦਾ ਜਿਹੜਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸੋ ਸਭ ਤੋਂ ਪਹਿਲਾਂ।
ਬਲਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਇਹ ਜਿਹੜੀ ਪੂਰੀ ਪ੍ਰਿੰਟਿੰਗ ਪ੍ਰੈਸ ਹੈ ਇਸ ਨੂੰ ਚਲਾ ਰਹੇ ਹੋ ਅੱਜ ਵੀ, ਕਿਸ ਤਰ੍ਹਾਂ ਇਹ ਖਾਸ ਹੈ, ਤਾਂ ਕਿਸ ਤਰ੍ਹਾਂ ਇਹ ਸ਼ੁਰੂ ਹੋਈ ਸੀ ਤੇ ਕਦੋਂ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ 1930 ਦੇ ਵਿੱਚ ਇਹ ਜਿਹੜੀਆਂ ਮਸ਼ੀਨਾਂ ਨੇ ਤਿਆਰ, ਕਿਹਾ ਜਾਂਦਾ ਕਿ ਇੱਥੇ ਲਿਆਂਦੀਆਂ ਗਈਆਂ ਅੰਮ੍ਰਿਤਸਰ, ਤਾਂ ਉਸ ਤੋਂ ਬਾਅਦ ਦੀ ਇੱਥੇ ਪ੍ਰਿੰਟਿੰਗ ਪ੍ਰੈਸ ਲਗਾਤਾਰ ਚੱਲ ਰਹੀ ਹੈ। ਕੀ ਇਸ ਜਗ੍ਹਾ ਦਾ ਖਾਸ ਮਹੱਤਵ ਹੈ?
ਸਰ, ਪਹਿਲਾਂ ਮਨੀਸ਼ ਜੀ, ਆਪ ਜੀ ਦਾ ਜੀ ਆਇਆਂ ਪ੍ਰੈਸ ਵੱਲੋਂ, ਮੋਸਟ welcome, thank you. ਆਪ ਜੀ ਸਾਡੇ ਪ੍ਰੈਸ ਤੇ ਪਧਾਰੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਪ੍ਰਿੰਟਿੰਗ ਪ੍ਰੈਸ ਦੇ ਬਾਰੇ ਦੇਖੋ ਜੀ, ਜੋ ਇੱਥੇ ਲਿਖਿਆ ਹੈ, ਅੰਦਾਜ਼ਨ 1930 ਦੇ ਲਾਗੇ ਚਾਗੇ ਇਹ ਮਸ਼ੀਨਾਂ ਜਿਹੜੀਆਂ ਸੀ, ਇਸ ਸਮੇਂ ਜੋ ਪ੍ਰਸ਼ਾਸਕੀ ਪ੍ਰਬੰਧ ਹੋਣਗੇ ਉਹਨੂੰ ਕਮੇਟੀ ਆ ਜਾਂ ਕਾਰਪੋਰੇਸ਼ਨ ਦੀ, ਉਹਨਾਂ ਨੇ ਇਹ ਸੈੱਟ ਕੀਤੀਆਂ। ਔਰ ਇਹ ਸਮੇਂ-ਸਮੇਂ ਅਨੁਸਾਰ ਇਹ ਤਕਰੀਬਨ ਮਸ਼ੀਨਾਂ ਜਿਹੜੀਆਂ ਉਹ ਵਰਕ ਕਰਦੀਆਂ ਰਹੀਆਂ। ਇਹ ਯੂਨਾਈਟਿਡ ਸਟੇਟ ਅਮਰੀਕਾ ਦੀ ਸਟੈਂਪ ਲੱਗੀ ਆ ਔਰ ਅੱਜ ਵੀ ਉਸੇ ਤਰ੍ਹਾਂ ਵਰਕ ਕਰ ਰਹੀਆਂ ਜਿਸ ਤਰ੍ਹਾਂ ਉਦੋਂ ਕਰਦੀਆਂ ਸੀ।
ਇੱਕ ਗੱਲ ਬੜੀ ਵਿਲੱਖਣ ਹੈ ਕਿ ਅੱਜ ਅਸੀਂ ਕੋਈ ਕੰਪਿਊਟਰ ਖਰੀਦਦੇ ਹਾਂ, ਕੋਈ ਮਸ਼ੀਨ ਖਰੀਦਦੇ ਹਾਂ, ਉਸ ਦੀ ਬੁਨਿਆਦ ਇੰਨੀ ਨਹੀਂ ਗਿਣੀ ਜਾਂਦੀ, ਪਰ ਇਹ 1930 ਦੇ ਵਿੱਚ ਜੇਕਰ ਅਸੀਂ ਮੰਨ ਕੇ ਚੱਲੀਏ ਕਿ ਲਿਆਂਦੀਆਂ ਗਈਆਂ ਜਾਂ ਇਹਨਾਂ ਦੇ ਥਰੂ ਕੰਮ ਸ਼ੁਰੂ ਹੋਇਆ, ਤਾਂ ਅੱਜ ਵੀ ਪ੍ਰੋਪਰ ਕੰਮ ਕਰ ਰਹੀਆਂ?
ਜੀ ਸਰ, ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਨਵੀਆਂ ਮਸ਼ੀਨਾਂ ਕੰਮ ਕਰਦੀਆਂ, ਸੇਮ ਹੀ ਕੰਮ। ਵੇਖੋ ਤੁਹਾਡੇ ਸਾਹਮਣੇ ਪ੍ਰਿੰਟਿੰਗ ਅੱਜ ਵੀ ਉਸ ਤਰ੍ਹਾਂ ਦੀ ਹੋ ਰਹੀ ਆ, ਕੋਈ ਇਹਦੇ ਵਿੱਚ ਡਿਫਰੈਂਸ ਨਹੀਂ ਸੀ। ਇਹ 'ਚ ਸਿਰਫ ਇਹ ਹੈਗਾ ਕਿ ਟਾਈਪ ਚੇਂਜ ਹੋ ਜਾਂਦਾ ਜਦੋਂ ਜਦੋਂ ਨਵੀਂ ਆਪਾਂ ਬੁੱਕਸ ਤਿਆਰ ਕਰਦੇ ਹਾਂ, ਬਾਕੀ ਵਰਕਿੰਗ ਜਿਹੜੀ ਮਸ਼ੀਨ ਦੀ ਆ ਉਸ ਤਰ੍ਹਾਂ ਹੀ ਚੱਲਦੀ।
ਪੇਪਰ ਦਾ ਸਟਾਈਲ ਬਦਲ ਗਿਆ, ਪਰ ਜਿਹੜੀ ਪ੍ਰਿੰਟਿੰਗ ਦਾ ਸਟਾਈਲ ਹੈ ਉਹ ਤਾਂ ਇੱਕ ਵਾਰੀ ਮੈਂ ਚਾਹਾਂਗਾ ਕਿ ਤੁਸੀਂ ਜਿਹੜਾ ਸ਼ੁਰੂਆਤੀ ਹੈ ਸਟੈਪ ਹੈ ਇਹਦਾ, ਪਹਿਲਾ ਸਟੈਪ, ਉਹਦੇ ਤੋਂ ਸ਼ੁਰੂਆਤ ਕਰੀਏ ਆਪਾਂ ਕਿ ਕਿਸ ਤਰੀਕੇ ਨਾਲ ਪ੍ਰੋਪਰ ਤੁਸੀਂ ਪ੍ਰਿੰਟਿੰਗ ਹੈ ਸ਼ੁਰੂ ਕਰਦੇ ਹੋ ਤੇ ਇਹਦਾ ਲਾਸਟ ਸਟੈਪ ਤੱਕ ਆਪਾਂ ਕਿਸ ਤਰ੍ਹਾਂ ਜਾਂਦੇ ਹਾਂ।
ਉਹ ਬਿਲਕੁਲ ਜੀ।
ਤਾਂ ਬਿਲਕੁਲ ਦੇਖੋ ਤੁਸੀਂ।
ਸਟਾਰਟਿੰਗ ਦੇ ਵਿੱਚ ਇਸ ਤਰ੍ਹਾਂ ਹੁੰਦਾ ਜੀ, ਪਹਿਲਾਂ ਕੰਪਾਈਟਰ ਫਰਮਾਂ ਬਣਾਉਂਦੇ ਨੇ, ਸਰਦਾਰ ਸੁਖਵੰਤ ਸਿੰਘ ਜੀ ਕੰਪਾਈਟਰ ਸਾਹਿਬ ਨੇ, ਇਹ ਫਰਮਾਂ ਤਿਆਰ ਕਰਦੇ ਆ। ਫਰਮਾਂ ਤਿਆਰ ਕਰਨ ਤੋਂ ਮਗਰੋਂ ਇੱਕ ਸਕੈਚ ਬਣਾ ਦਿੰਦੇ ਆਪਾਂ। ਇਹ ਫਰਮਾ ਵੇਖੋ ਤਿਆਰ ਹੁੰਦਾ ਪਿਆ। ਇਹ ਤੋਂ ਮਗਰੋਂ ਇਹ ਸਕੈਚ ਬਣ ਜਾਂਦਾ। ਉਹ ਜਿਹੜਾ ਸਕੈਚ ਆ ਆਓ।
ਉਹ ਫਿਰ ਉਹ ਉੱਧਰ ਚੱਲਦਾ।
ਹਾਂ, ਉਹਦੇ ਵਿੱਚ ਚੱਲ ਇਹ ਸਰਦਾਰ ਸੁਖਵੰਤ ਸਿੰਘ ਜੀ ਤੁਹਾਨੂੰ ਇਹ ਪੂਰੀ ਜਾਣਕਾਰੀ ਦੇਣਗੇ।
ਪਰ ਇੱਕ ਵਾਰੀ ਮੈਂ ਚਾਹਾਂਗਾ ਕਿ ਸੁਖਵੰਤ ਸਿੰਘ ਜੀ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਜੀ summer news ਤੇ।
ਹਾਂਜੀ, ਆਹ ਪਹਿਲਾਂ ਸਭ ਤੋਂ ਪਹਿਲਾਂ ਫਰਮਾ ਤਿਆਰ ਕੀਤਾ ਜਾਂਦਾ ਹੈ ਅਤੇ ਆਹ ਸਟਿੱਕ ਵਿੱਚ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਵਾ ਵੀ ਸਭ ਤੋਂ ਪਹਿਲਾਂ ਇਕੱਲਾ ਇਕੱਲਾ ਅੱਖਰ ਜੋੜ ਕੇ ਆ ਜਿਹੜਾ ਅਸੀਂ ਆਹ ਕਾਲਮ ਬਣਾਇਆ ਪਹਿਲਾਂ, ਇਹ ਇਕੱਲਾ ਇਕੱਲਾ ਅੱਖਰ ਜੋੜ ਕੇ ਅਸੀਂ ਇੱਦਾਂ ਸਟਿੱਕ 'ਚ ਆਪਣਾ ਵੀ ਤਿਆਰ ਕੀਤਾ ਜਾਂਦਾ ਹੈ ਫਰਮਾ ਜਿਹਾ। ਹਾਂਜੀ।
ਇਹ ਸਾਰੇ ਅਲਫਾਬੈਟਸ ਨੇ ਜੀ?
ਹਾਂਜੀ, ਇਹ ਇਕੱਲਾ ਇਕੱਲਾ।
ਮੈਂ ਚਾਹਾਂਗਾ ਇੱਕ ਵਾਰੀ ਤੁਸੀਂ ਇਹਨੂੰ ਦਿਖਾਓ ਤਾਂ ਇਹ ਕਿਹੜਾ ਅਲਫਾਬੈਟ ਹੈ ਜੀ?
ਇਹ ਹੈਗਾ ਜੀ, ਇਹ 12 ਪੁਆਇੰਟ ਦਾ ਹੈ, ਪੰਜਾਬੀ 'ਚ 12 ਪੁਆਇੰਟ।
ਗੱਗਾ, ਗੱਗਾ ਲੱਗਦਾ ਜੀ?
ਹਾਂਜੀ, ਗੱਗਾ ਜੀ।
ਤਾਂ ਇਹ ਦੇਖੋ ਤੁਸੀਂ, ਇਹ ਅਲਫਾਬੈਟ ਹੈ। ਇਹ ਕੱਲਾ ਕੱਲਾ ਅਲਫਾਬੈਟ ਕਾਫੀ ਮਿਹਨਤ ਦਾ ਕੰਮ ਹੈ। ਇਹ ਜਿੰਨੇ ਵੀ ਤੁਸੀਂ ਬਾਕਸ ਦੇਖ ਰਹੇ ਹੋ, ਇਹਨਾਂ ਸਾਰਿਆਂ ਦੇ ਵਿੱਚ ਅਲਫਾਬੈਟ ਹੈ ਜੀ?
ਹਾਂਜੀ।
ਤੇ ਇਹਦੀ ਨਾਲ ਰੱਖਦੇ ਹੋ ਤੁਸੀਂ ਕਿ ਇਹਦੇ ਉੱਪਰ ਕੋਈ ਨਾਮ ਨੂਮ ਤਾਂ ਲਿਖਿਆ ਨਹੀਂ ਹੋਇਆ?
ਵੱਖੋ ਵੱਖ ਅੱਖਰ ਹੈ ਜੀ। ਨਹੀਂ, ਨਾਮ ਨਹੀਂ, ਵੈਸੇ ਸਾਨੂੰ ਯਾਦ ਹੁੰਦਾ ਹੈ ਆਪਣਾ ਵੀ ਜਿੱਦਾਂ ਪੰਜਾਬੀ ਦਾ ਹੈ, ਊੜਾ ਐੜਾ ਈੜੀ ਸੱਸਾ, ਸਾਰਾ ਆਪਣਾ ਵੀ ਯਾਦ ਹੁੰਦਾ ਹੈ।
ਜੀ, ਤੇ ਇਹ ਦੇਖੋ ਤੁਸੀਂ, ਕੱਲਾ ਕੱਲਾ ਅਲਫਾਬੈਟ ਹੈ। ਇਹ ਜਿਹੜਾ ਇਹਨਾਂ ਨੂੰ ਅਲਫਾਬੈਟ ਚਾਹੀਦਾ, ਉਹ ਅਲਫਾਬੈਟ ਇੱਥੋਂ ਚੁੱਕ ਕੇ ਫਿਰ ਤੁਸੀਂ ਇੱਥੇ ਰੱਖਦੇ ਹੋ ਜੀ?
ਹਾਂਜੀ, ਇਹ ਪਹਿਲਾਂ ਦੱਸਾਂ, ਪਹਿਲਾਂ ਇਸਦਾ ਡਿਪਲੋਮਾ ਹੁੰਦਾ, ਕੋਰਸ ਹੁੰਦਾ ਪਹਿਲਾਂ ਇਹ, ਉਹ ਆਪ ਕੋਰਸ ਕਰਕੇ ਉਹ 'ਚ ਸਾਰਾ ਕੁਝ ਦੱਸਦੇ ਉਹਨਾਂ 'ਚ। ਹਾਂਜੀ, ਅਤੇ ਉਹਨਾਂ 'ਚ ਸਾਰਾ ਕੁਝ ਦੱਸਦੇ ਆ ਅਤੇ ਇਹ ਕਰਕੇ ਫਿਰ ਬਾਅਦ 'ਚ ਫਿਰ ਆਹ ਸਾਰਾ ਫਿਰ ਇਕੱਲਾ ਇਕੱਲਾ ਜੋੜ ਕੇ ਸਟਿੱਕ 'ਚ ਕਰਦੇ ਆ।
ਤਸਵੀਰ ਸਾਂਝੀ ਕੀਤੀ ਜਾਵੇ।
ਹਾਂਜੀ।
ਕੱਲਾ ਕੱਲਾ ਅਲਫਾਬੈਟ ਜੋੜ ਕੇ ਸਰਦਾਰ ਸੁਖਵੰਤ ਜੀ ਹੋਣਾਂ ਵੱਲੋਂ ਇਹਨੂੰ ਕੰਪੋਜ਼ ਕੀਤਾ ਜਾਂਦਾ। ਦੇਖੋ ਤੁਸੀਂ, ਨਗਰ ਨਿਗਮ ਅੰਮ੍ਰਿਤਸਰ ਇਹ।
ਇੱਕ ਸੈਕਿੰਡ, ਆਹ ਛੱਡੋ।
ਜੀ।
ਮੈਂ ਕਰਾਂ।
ਜੀ।
ਆਹ ਰੱਖੋ ਜੀ। ਸਟਿੱਕ ਹੈਗੀ ਹੋਰ?
ਆ ਦੇਖੋ ਤੁਸੀਂ, ਇਹਨਾਂ ਵੱਲੋਂ ਪੂਰਾ ਕਰਕੇ ਦਿਖਾਇਆ ਜਾ ਰਿਹਾ ਹੈ ਕਿ ਕੱਲਾ ਕੱਲਾ ਅਲਫਾਬੈਟ।
ਨਗਰ।
ਜੀ।
ਇਹ ਦੇਖਿਓ ਸਰ, ਆਹ ਨੰਨਾ, ਇਹ ਗੱਗਾ, ਰਾਰਾ, ਇਹ ਨਗਰ ਕੱਲਾ ਕੱਲਾ ਅੱਖਰ ਹੋ ਗਿਆ।
ਕੱਲਾ ਕੱਲਾ।
ਇਹ ਇਸ ਤਰ੍ਹਾਂ ਹੀ ਮੁੜ ਕੇ ਇਹਦੇ ਵਿੱਚ ਆਪਾਂ ਫਿੱਟ ਕਰ ਦਿੰਦੇ ਹਾਂ, ਇਹ ਨਗਰ ਬਣ ਗਿਆ। ਇਸੇ ਤਰ੍ਹਾਂ ਹੀ ਅਗਾੜੀ ਨਿਗਮ ਵੀ ਵੱਖਰਾ ਵੱਖਰਾ ਅੱਖਰ ਆ ਅੰਮ੍ਰਿਤਸਰ।
ਜੇਕਰ ਕੋਈ ਮਾਤਰਾ ਪਾਣੀ ਪੈਂਦੀ ਹੈ ਇਹਦੇ ਵਰਡ ਦੇ ਅਲਫਾਬੈਟ ਦੇ ਥੱਲੇ, ਤੇ ਫਿਰ ਉਹਨੂੰ ਕਿਸ ਤਰ੍ਹਾਂ ਪਾਉਂਦੇ ਹੋ?
ਉਹ ਮਾਤਰਾ ਵੱਖਰੇ ਵੱਖਰੇ ਅੱਖਰ 'ਚ ਪਾਈ ਆ। ਅੱਜ ਤਰ੍ਹਾਂ ਕੰਨਾ ਪਾਈ ਦਾ, ਸਿਹਾਰੀ ਪਾਈ ਦੀ ਆ। ਆਹ ਰੱਖ ਇਹਦੇ ਵਿੱਚ, ਇਹ ਕਰਕੇ ਦੇ ਬਾਊ ਜੀ ਨੂੰ।
ਸਭ ਤੋਂ ਪਹਿਲਾਂ ਇਹਦੇ ਵਿੱਚ ਤਿਆਰ ਕੀਤਾ ਇਕੱਲਾ ਇਕੱਲਾ ਅੱਖਰ ਇਹਦੇ ਵਿੱਚ ਇੱਥੋਂ ਸ਼ੁਰੂ ਹੁੰਦਾ ਹੈ।
ਇਹ ਨਗਰ ਇਹ। ਕੋਈ ਨੀ, ਕੋਈ ਨਹੀਂ, ਸਮਝਾ ਮੈਂ।
ਜੀ।
ਇਹ ਕਿੱਥੇ ਆ? ਇਹਦੇ ਵਿੱਚ ਰੱਖ। ਹੁਣ ਕੱਲਾ ਕੱਲਾ ਅੱਖਰ ਨਾ ਕੱਢ ਕੇ ਵਿਖਾਉਣਾ।
ਜੀ, ਆਪਣਾ ਨੰਨਾ, ਛੋਟਾ, ਗੱਗਾ, ਰਾਰਾ, ਅੱਛਾ ਆ ਗਿਆ, ਵੱਖੋ ਵੱਖੋ ਸਾਰੇ ਖਾਨੇ ਆ ਆਪਣਾ।
ਇੱਕ ਮਿੰਟ, ਇੱਥੇ ਰੱਖ ਹੱਥ।
ਇਹ ਹੁਣ ਇਹਨਾਂ ਨੂੰ ਕੱਢ ਕੇ ਨਾ, ਇਹ ਅੰਮ੍ਰਿਤਸਰ ਪਰੇ ਕਰ ਦਿਓ, ਇਹਦੇ ਵਿੱਚ ਘਰ ਰੱਖੋ।
ਇਹ ਸਪੇਸ ਆ ਗਿਆ।
ਹੁਣ ਸਮਝਾ ਦਿਓ ਸਾਰੀ ਗੱਲ।
ਜੀ।
ਹੁਣ ਬੰਦਾ
ਜੀ ਜੀ।
ਆਹ ਵੇਖੋ, ਜਿੱਦਾਂ ਇਹ ਨਗਰ ਨਿਗਮ ਅੰਮ੍ਰਿਤਸਰ।
ਕੱਲਾ ਕੱਲਾ ਅੱਖਰ ਕੱਢ ਕੇ ਦਿਖਾਓ ਨਾ।
ਹਾਂਜੀ, ਪਹਿਲਾ ਅੱਖਰ ਆਪਣਾ ਵੀ ਆ ਪਹਿਲਾਂ।
ਥੋੜ੍ਹਾ ਪਿਛਾਂਹ ਕਰ ਲਓ।
ਹਾਂਜੀ, ਪਹਿਲਾਂ ਨੰਨਾ ਰੱਖ ਲਿਆ ਜੀ, ਗੱਗਾ, ਰਾਰਾ, ਨਗਰ। ਹਾਂਜੀ, ਫਿਰ ਨਿਗਮ ਅੰਮ੍ਰਿਤਸਰ। ਇਸ ਤਰ੍ਹਾਂ ਆਪਣਾ ਵੀ ਇਕੱਲਾ ਇਕੱਲਾ ਅੱਖਰ ਤਿਆਰ।
ਜੇਕਰ ਇਹਨੂੰ ਤੁਸੀਂ ਆਪਾਂ ਪੁੱਠਾ ਰੱਖਦੇ ਹਾਂ ਤਾਂ ਕਿ ਜਿਹੜੀ ਇਹਦੀ ਛਪਾਈ ਹੈ ਫਿਰ ਉਹ ਸਿੱਧੀ ਆਉਂਦੀ ਹੈ।
ਹਾਂਜੀ, ਅੱਖਰ ਪੁੱਠਾ ਹੁੰਦਾ ਜੀ, ਬਾਅਦ 'ਚ ਜਦੋਂ ਛਪਾਈ ਹੁੰਦੀ ਉਹ ਫਿਰ ਸਿੱਧੀ ਹੁੰਦੀ ਆ ਆਪਣਾ ਵੀ
ਇਹ ਅੱਜ
ਤੇ ਕਾਫੀ ਦਿਮਾਗ ਰੱਖਣਾ ਪੈਂਦਾ, ਕਿਉਂਕਿ ਆਪਾਂ ਜਦੋਂ ਲਿਖਦੇ ਹਾਂ ਤਾਂ ਸਾਡੇ ਦਿਮਾਗ 'ਚ ਹੁੰਦਾ ਕਿ ਆਪਾਂ ਸਿੱਧਾ ਲਿਖਣਾ ਹੈ, ਪਰ ਜਦੋਂ ਇਹਦੇ 'ਚ ਆਪਾਂ ਅਲਫਾਬੈਟ ਸੈੱਟ ਕਰਨਾ ਤਾਂ ਅਸੀਂ ਪੁੱਠਾ ਸੈੱਟ ਕਰਨਾ ਤਾਂ ਕਿ ਛਪਾਈ ਜਿਹੜੀ ਸਿੱਧੀ ਆਵੇ।
ਛਾਪਾ। ਹਾਂਜੀ। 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 ਪੁੱਠਾ ਪੜ੍ਹ। ਹਾਂਜੀ।
ਤੇ ਕਦੀ ਇਸ ਤਰ੍ਹਾਂ ਹੁੰਦਾ ਕਿ ਕਰਦੇ ਕਰਦੇ ਭੁਲੇਖਾ ਪੈ ਜਾਵੇ, ਕਿਉਂਕਿ ਆਪਾਂ ਲਿਖਦੇ ਤਾਂ ਸਿੱਧਾ ਵਾ, ਪਰ ਇਹਦੇ ਵਿੱਚ ਜਦੋਂ ਵਰਡ ਪਾਣੇ ਆ ਉਹ ਉਲਟੇ ਪਾਣੇ ਆ?
ਹਾਂਜੀ। ਨਹੀਂ ਵੇਖਣ, ਜਿੱਦਾਂ ਅਸੀਂ ਆਪਣਾ ਵੀ ਖਾਨਾ ਚੁੱਕਿਆ, ਗੱਗਾ ਚੁੱਕਿਆ, ਅਸੀਂ ਸਿਰਫ ਅੱਖਰ ਨਹੀਂ ਵੇਖਣਾ, ਅਸੀਂ ਸਿਰਫ ਅੱਖਰ ਵੀ ਨਹੀਂ, ਆਹ ਨੋਕ ਵੇਖਣੀ ਆ, ਨੋਕ ਆ, ਸਿੱਧਾ ਅੱਖਰ ਲਾ ਦੇਣਾ ਜੀ।
ਲੱਗ ਗਿਆ ਤਾਂ ਛਪਾਈ ਸਿੱਧੀ ਆਉਂਦੀ ਹੈ।
ਹਾਂਜੀ। ਹਾਂ, ਛਪਾਈ ਸਿੱਧੀ ਆਉਣੀ ਆ ਵਾ ਅੱਖਰ ਆਪਣਾ ਵੀ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਜੀ?
ਹਾਂਜੀ, ਇਹ ਤਕਰੀਬਨ ਆਪਾਂ 10-12 ਸਾਲ ਹੋ ਗਏ ਕਰਦਿਆਂ ਜੀ।
10-12 ਸਾਲ ਤੋਂ ਲਗਾਤਾਰ ਇਹ ਤੁਸੀਂ ਕੰਮ ਕਰ ਰਹੇ ਹੋ, ਤਾਂ ਹੁਣ ਅੱਜ ਵੀ ਛਪਾਈ ਹੈ ਜਿਹੜੀ ਬਿਲਕੁਲ ਓਕੇ ਆਉਂਦੀ ਹੈ ਜੀ ਇਹਦੇ 'ਚ?
ਹਾਂਜੀ, ਬਿਲਕੁਲ ਜੀ, ਇਹ ਸਾਰਾ ਆਪਣਾ ਵੀ।
ਤਾਂ ਦੇਖੋ ਤੁਸੀਂ, ਇਹ ਇੱਕ ਇਹਨਾਂ ਵੱਲੋਂ ਜਿਹੜਾ ਪੇਜ ਹੈ ਇਹ ਤਿਆਰ ਕੀਤਾ ਗਿਆ, ਤਾਂ ਇਹ ਜਿਹੜੀ ਪ੍ਰਿੰਟਿੰਗ ਇੱਥੇ ਜਿਹੜੀ ਹੈ ਇਹਦਾ ਇੱਕ ਤਰੀਕੇ ਨਾਲ ਆਪਾਂ ਕਵਾਂਗੇ ਕਿ ਇਹਦੀ ਡਾਈ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ, ਤੇ ਉਸ ਤੋਂ ਬਾਅਦ ਇਸ ਤਰੀਕੇ ਦੀ ਜਿਹੜੀ ਪ੍ਰਿੰਟਿੰਗ ਆਏਗੀ।
ਹਾਂਜੀ। ਹਾਂਜੀ, ਬਿਲਕੁਲ। ਫਰਮਾ
ਆਪਾਂ ਫਰਮਾ ਕਹਿੰਦੇ ਸਰ,
ਇਹਨੂੰ ਫਰਮਾ ਹੈ, ਡਾਈ ਇੱਕ ਹੋਰ ਚੀਜ਼
ਫਰਮਾ।
ਡਾਈ ਹੋਰ ਚੀਜ਼ ਹੁੰਦੀ ਹੈ ਜੀ।
ਹੁੰਦੀ ਆ ਤੇ ਉਹ ਫਿਰ ਇਹ ਫਰਮਾ ਇਹਨੂੰ ਅਸੀਂ ਕਵਾਂਗੇ ਵਾ।
ਜੀ। ਤਾਂ ਇਹ ਜਿਹੜੀ ਪ੍ਰਿੰਟਿੰਗ ਹੈ ਉਹ ਵੀ ਇੱਥੋਂ ਦੀ ਛਪੀ ਹੋਈ ਜੀ?
ਹਾਂਜੀ, ਇਹ ਇੱਥੋਂ ਦੀ ਛਪੀ ਆ ਜੀ।
ਤਾਂ ਦੇਖੋ ਤੁਸੀਂ ਕਿੰਨੀ ਸਾਫ਼ ਪ੍ਰਿੰਟਿੰਗ ਹੈ, ਅੱਜ ਵੀ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤਾਂ ਉਸੇ ਤਰੀਕੇ ਨਾਲ ਇਹਦੀ ਜਿਹੜੀ ਛਪਾਈ ਹੈ ਅੱਜ ਵੀ ਅੰਮ੍ਰਿਤਸਰ ਦਾ ਨਗਰ ਨਿਗਮ ਦਾ ਜਿਹੜਾ ਕੰਮ ਹੈ ਉਹ ਸਾਰਾ ਇੱਥੇ ਹੀ ਹੁੰਦਾ। ਤਾਂ ਇਹ ਕਾਫੀ ਜਿਹੜੀਆਂ ਅਲਮਾਰੀਆਂ ਨੇ, ਕਾਫੀ ਜਿਹੜੇ ਡਰਾਅਰ ਨੇ, ਹਰ ਇੱਕ ਦੇ ਵਿੱਚ ਸਰ ਇਹੀ ਅਕਸ਼ਰ ਹੀ ਨੇ ਤੇ ਸਾਰੇ ਅਲਫਾਬੈਟ ਨੇ ਜੀ।
ਅਕਸ਼ਰੀ ਜੀ ਸਰ।
ਇਹ ਦੇਖੋ ਤੁਸੀਂ, 1 ਨੰਬਰ, 2 ਨੰਬਰ, 3 ਨੰਬਰ, ਇਹਨਾਂ ਸਾਰਿਆਂ ਦੇ ਵਿੱਚ ਬਰੀਕ ਬਰੀਕ ਅਲਫਾਬੈਟ, ਕਾਫੀ ਬਰੀਕੀ ਦਾ ਕੰਮ ਹੈ। ਤਾਂ ਇਸ ਤੋਂ ਬਾਅਦ ਅਗਲੇ ਸਟੈਪ ਵੱਲ ਚੱਲਦੇ ਹਾਂ ਜੀ। ਇਸ ਤੋਂ ਬਾਅਦ ਦੱਸੋ ਜੀ ਅਗਲਾ ਸਟੈਪ ਕੀ ਹੈ?
ਇਹ ਸਕੈਚ ਤਿਆਰ ਹੋ ਗਿਆ ਜੀ।
ਜੀ।
ਇਹ ਤੋਂ ਨੈਕਸਟ ਮੁੜ ਕੇ ਆਪਾਂ ਇਸ ਤਰ੍ਹਾਂ ਇਹ ਫਰਮਾ ਦਾ ਇਹ ਸਕੈਚ ਬਣ ਗਿਆ, ਤਿਆਰ ਹੋ ਗਿਆ। ਇਹਨੂੰ ਫਿੱਟ ਕਰ ਦਈਦਾ ਮਸ਼ੀਨ 'ਚ।
ਇਹਦੇ ਵਿੱਚ ਫਿੱਟ ਆ ਗਿਆ
ਫਿੱਟ, ਇਹ ਫਿਟਿੰਗ ਦੇ ਮਗਰੋਂ ਹੀ ਇਹ ਆ ਜਾਓ ਨਾਲ ਹੀ।
ਜੀ।
ਫਿਟਿੰਗ ਦੇ ਮਗਰੋਂ ਮੁੜ ਕੇ ਮਸ਼ੀਨ ਦੇ ਵਿੱਚ ਫਿੱਟ ਕਰ ਦਈਦਾ, ਜਿਸ ਤਰ੍ਹਾਂ ਇਹ ਫਿੱਟ ਕੀਤਾ ਬਿਲਕੁਲ ਠੀਕ ਹੈ, ਸਮਝ ਗਏ ਨਾ?
ਜੀ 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 ਜੀ। ਤਾਂ ਦੇਖੋ ਇੱਕ ਵਾਰੀ ਤੁਸੀਂ ਕਿ ਇਹ ਜਿਹੜਾ ਫਰਮਾ ਤਿਆਰ ਕੀਤਾ ਗਿਆ ਸੀ ਇਹਨਾਂ ਵੱਲੋਂ, ਉਹ ਇਹਦੇ ਵਿੱਚ ਫਿੱਟ ਕਰ ਦਿੱਤਾ ਗਿਆ, ਤੇ ਹੁਣ ਇਹਦੇ ਉੱਪਰ ਜਿਹੜਾ ਰੋਲਰ ਫਿਰਿਆ ਜੀ, ਇਹ ਇਹਦਾ ਇੰਕ ਦਾ ਰੋਲਰ ਹੈ ਜੀ।
ਇਹ ਸਰ ਇਹ ਸ਼ਾਹੀਦਾਨ ਹੈ, ਇਨਕ ਮਤਲਬ ਇਹਦੇ ਵਿੱਚ ਇਨਕ ਪੈਂਦੀ ਹੈ।
ਜੀ।
ਇਹ ਆਪ ਜੀ ਨੂੰ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਇਨਕ ਆ, ਇਹ ਜਿਹੜੇ ਰੂਲੇ ਆ, ਇਹ ਉਹਦੇ ਕੋਲ ਲੈਂਦੇ ਆ।
ਉਹਦੇ ਕੋਲੋਂ ਇੰਕ ਲੈ ਕੇ, ਇਹ ਰੋਲਰ ਤੋਂ ਉਹਦੇ ਤੋਂ ਇੰਕ ਲੈ ਕੇ ਇਹਦੇ ਤੇ ਆਉਣਗੇ।
ਹਾਂ ਹਾਂ ਹਾਂ, ਮੈਂ ਦੱਸਦਾ।
ਕਰਕੇ ਦਿਖਾ ਰਹੇ ਨੇ ਕਿਸ ਤਰੀਕੇ ਨਾਲ ਪ੍ਰਿੰਟਿੰਗ ਹੁੰਦੀ ਹੈ। ਤਾਂ ਰੋਲਰ ਉਹਦੇ ਉੱਪਰ ਚੱਲਿਆ, ਅਲਫਾਬੈਟ ਦੇ ਉੱਪਰ ਜਿਹੜਾ ਫਰਮਾ ਤਿਆਰ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਪੇਪਰ ਛਪਦਾ ਹੈ।
ਉਹਨੇ ਸ਼ਾਹੀ ਲਈ ਔਰ ਸ਼ਾਹੀ ਇੱਥੇ ਕਟਾਈ ਕੀਤੀ, ਇਹ ਤੋਂ ਗਾੜੀ ਫਿਰ ਮੁੜ ਕੇ ਥੱਲੇ ਫਰਮੇ ਤੇ ਲੱਗੀ ਤੇ ਫਰਮੇ ਤੋਂ ਮਗਰੋਂ ਮੁੜ ਕੇ ਪ੍ਰਿੰਟਿੰਗ ਹੁੰਦੀ ਹੈ। ਇਹ ਪ੍ਰੋਸੈਸ ਆ, ਇਹ ਰੈਗੂਲਰ ਹੀ ਇੱਕ ਕਾਗਜ਼ ਰੱਖਣਾ ਔਰ ਇੱਕ ਚੁੱਕਣਾ। ਆਪ ਆ ਕਰ।
ਤਾਂ ਦੇਖੋ ਤੁਸੀਂ ਇਹਨਾਂ ਵੱਲੋਂ ਕਿਸ ਤਰੀਕੇ ਨਾਲ ਉਹ ਜਦੋਂ ਰੋਲਰ ਤੇ ਇੰਕ ਲੱਗਦੀ ਹੈ, ਉਸ ਤੋਂ ਬਾਅਦ ਉਹ ਫਰਮੇ ਦੇ ਉੱਪਰ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜਾ ਪੇਪਰ ਹੈ ਉਹਦੇ ਉੱਪਰ ਜਿਹੜਾ ਪ੍ਰਿੰਟਿੰਗ ਹੈ ਉਹ ਆ ਜਾਂਦੀ ਹੈ।
ਉਹ ਆ ਜਾਂਦੀ। ਇਹ ਵੇਖੋ ਜੀ, ਹੁਣ ਸਾਡੇ ਕੋਲ ਟੈਕਨੀਕਲ ਬੰਦੇ ਫਿਲਹਾਲ ਅਸੀਂ ਦੋ ਹੀ ਆ।
ਤੁਸੀਂ ਉਹ ਸਾਰਾ ਆਪਰੇਟ ਕਰਦੇ ਹੋ?
ਸਾਨੂੰ ਇੱਧਰ ਪ੍ਰਿੰਟਿੰਗ ਕਰਨੀ ਪੈਂਦੀ ਆ, ਉਧਰ ਸਰਦਾਰ ਭੁਪਿੰਦਰ ਸਿੰਘ, ਇਹ ਸੁਖਵੰਤ ਸਿੰਘ ਕੰਪੋਜ਼ਿੰਗ ਵੀ ਕਰਦੇ ਆ ਤੇ ਸਮੇਂ ਲੋੜ ਤੇ ਮੁੜ ਕੇ ਮਸ਼ੀਨ ਵੀ ਨਾਲ ਰਲ ਮਿਲ ਕੇ ਕੰਮ ਹੋਣ ਡਿਆ ਟੈਕਨੀਕਲ।
ਸ਼ੁਰੂ ਤੋਂ ਹੀ ਤੁਸੀਂ ਦੋ ਜਣੇ ਕੰਮ ਕਰ ਰਹੇ ਹੋ ਜਾਂ ਪਹਿਲੇ ਹੋਰ ਵੀ?
ਪਹਿਲਾਂ ਸਰ ਜ਼ਿਆਦਾ ਹੀ, ਮੁੜ ਕੇ ਬੰਦੇ ਰਿਟਾਇਰ ਹੋਈ ਜਾਂਦੇ ਆ ਔਰ ਦੁਬਾਰਾ ਮੈਨੂੰ ਫਿਰ ਇਹ ਕਾਰਪੋਰੇਸ਼ਨ ਨੂੰ ਸੱਦਿਆ।
ਸੇਵਾ ਲੱਗੀ।
ਹਾਂਜੀ, ਤੇ ਇਹ ਵਿਚਾਰੇ 10-12 ਸਾਲ ਤੋਂ ਲੱਗੇ ਆ, ਲੇਕਿਨ ਇਹ ਪੱਕੇ ਨਹੀਂ ਹੋ ਸਕੇ।
ਕੱਚੇ ਦੇ ਤੌਰ ਤੇ ਹੀ ਕੰਮ ਕਰ ਰਹੇ ਹੋ?
ਕੱਚੇ ਤੌਰ ਤੇ ਅੱਜ
ਕੰਮ ਕਾਫੀ ਪੂਰੇ ਸ਼ਹਿਰ ਦਾ ਤੁਹਾਡੇ ਹੱਥੋਂ ਨਿਕਲਦਾ।
ਪੂਰੀ ਨਗਰ ਨਿਗਮ ਨੂੰ ਜਿਹੜੀ ਆ ਆਪਾਂ ਪ੍ਰਿੰਟਿੰਗ ਸਪਲਾਈ ਹੋ ਰਹੀ ਹੈ ਜੀ।
ਤਾਂ ਇੱਕ ਵਾਰੀ ਜਿਹੜੀ ਮਸ਼ੀਨਾਂ ਦੀ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਸਾਂਝੀਆਂ ਕਰਾਂਗੇ ਕਿ ਮਸ਼ੀਨ ਦੇਖੋ ਤੁਸੀਂ, USA ਦੀ ਜੋ ਐਸਟੈਬਲਿਸ਼ ਮਸ਼ੀਨ ਹੈ। ਉਸ ਵੇਲੇ ਜਦੋਂ 1930 ਦੇ ਵਿੱਚ ਇਸ ਮਸ਼ੀਨ ਨੂੰ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਿਆਂਦਾ ਗਿਆ, ਤਾਂ ਇਹ ਕੰਪਨੀ ਦਾ ਨਾਮ ਤਾਂ USA ਦੀ ਜੋ ਸਟੈਂਪ ਹੈ ਇੱਥੇ ਲੱਗੀ ਹੋਈ ਹੈ। ਤਾਂ ਇਸੇ ਤਰੀਕੇ ਨਾਲ ਜਿਹੜੀਆਂ 1, 2, 3, 4, ਚਾਰ ਮਸ਼ੀਨਾਂ ਜੀ।
ਚਾਰ ਪ੍ਰਿੰਟਿੰਗ ਟ੍ਰੇਡਲ ਮਸ਼ੀਨਾਂ ਹਨ, ਇੱਕ ਕਟਿੰਗ ਮਸ਼ੀਨ ਹੈ ਔਰ ਇੱਕ ਹੈਂਡ ਪ੍ਰੈਸ।
ਹੈਂਡ ਪ੍ਰੈਸ ਬਾਰੇ ਵੀ ਆਪਾਂ ਜ਼ਰੂਰ ਜ਼ਿਕਰ ਕਰਦੇ ਹਾਂ, ਜਿਹੜੀ ਇਹ ਮਸ਼ੀਨ ਹੈਂਡ ਪ੍ਰੈਸ।
ਉਹ ਹੈਂਡ ਪ੍ਰੈਸ ਪਹਿਲੀ ਹੋਈ ਜਿਹੜੀ ਉਹਨੂੰ ਹੈਂਡ
ਮੈਂ ਚਾਹਾਂਗਾ ਇੱਕ ਵਾਰੀ ਉਹਦੇ ਬਾਰੇ ਵੀ ਦੱਸੋ।
ਜੀ ਸਰ, ਆ ਜਾਓ।
ਤਾਂ ਇੱਕ ਜਿਹੜੀ ਹੈਂਡ ਪ੍ਰੈਸ ਮਸ਼ੀਨ ਹੈ ਉਸ ਦੀ ਤਸਵੀਰ ਹੈ, ਉਹ ਵੀ ਜ਼ਰੂਰ ਸਾਂਝੀ ਕਰਾਂਗੇ। ਆਪਣੇ ਆਪ ਦੇ ਵਿੱਚ ਉਹ ਖਾਸ ਮਸ਼ੀਨ ਹੈ ਕਿਉਂਕਿ ਇਸ ਮਸ਼ੀਨ ਦਾ ਵੀ ਕਾਫੀ ਮਹੱਤਵ ਹੈ ਜੀ। ਕੀ ਹੈ ਜੀ ਇਹ ਮਸ਼ੀਨ ਹੈ? ਸਭ ਤੋਂ ਪਹਿਲੇ ਮਸ਼ੀਨ ਦੀ ਤਸਵੀਰ ਹੈ, ਮੈਂ ਚਾਹਾਂਗਾ ਉਹ ਸਾਂਝੀ ਕੀਤੀ ਜਾਵੇ।
ਇਹ ਮਸ਼ੀਨ ਜੀ, ਇਹਦੇ ਉੱਤੇ ਵੀ ਸਟੈਂਪ ਲੰਡਨ ਦੀ ਲੱਗੀ ਹੋਈ ਹੈ।
ਲੰਡਨ ਦੀ ਸਟੈਂਪ ਲੱਗੀ ਹੈ ਜੀ। ਇਹ ਵੀ ਇਕੱਠੀਆਂ ਆਈਆਂ ਸੀ ਸਾਰੀਆਂ?
ਇਹ ਸਰ ਇਹਦੇ ਬਾਰੇ ਤਾਂ ਪੱਕਾ ਨਹੀਂ ਪਤਾ ਵੀ ਜਾਂ ਇਹ ਪਹਿਲਾਂ ਆਈ ਹੋਵੇਗੀ, ਉਹ ਬਾਅਦ ਚ ਆਈਆਂ ਹੋਣਗੀਆਂ, ਕਿਉਂਕਿ ਇਹ ਜਿਹੜੀ ਹੈਂਡ ਪ੍ਰੈਸ ਆ ਇਹਦਾ ਪ੍ਰੋਸੈਸ ਇਸ ਤਰ੍ਹਾਂ ਵੀ ਇੱਕ ਕਾਗਜ਼ ਰੱਖੀਦਾ ਸੀ ਤਾਂ ਉਹ ਪ੍ਰਿੰਟ ਹੁੰਦਾ ਸੀ, ਫਿਰ ਉਹਨੂੰ ਵਾਪਸ ਲਿਆਈਦਾ ਸਕੈਚ ਨੂੰ। ਇਹ ਜਿਹੜਾ ਇਹ ਸਕੈਚ ਤਿਆਰ ਕਰਕੇ ਇੱਥੇ ਸਕੈਚ ਰੱਖੀਦਾ ਤਿਆਰ ਕਰਕੇ ਅੱਖਰਾਂ ਦਾ ਜੋੜ ਕਰਕੇ।
ਜੀ, ਉੱਧਰ ਜਾ ਕੇ ਤਸਵੀਰ ਸਾਂਝੀ ਕੀਤੀ ਜਾਏ। ਫਰਮਾ ਅਸੀਂ ਉੱਥੇ ਤਿਆਰ ਕੀਤਾ ਸੀ, ਉਹ ਫਰਮਾ ਇੱਥੇ
ਫਰਮਾ ਇੱਥੇ ਆ ਗਿਆ। ਇਹ ਫਰਮੇ ਨੂੰ ਮੁੜ ਕੇ ਇਹਦੀ ਸਹੂਲਤ ਦੇ ਨਾਲ, ਹੁਣ ਮਸ਼ੀਨ ਇਹ ਬੰਦ ਆ, ਇਹਦੀ ਸਹੂਲਤ ਦੇ ਨਾਲ ਥੱਲੇ ਲੈ ਜਾਂਦੇ ਆ ਤੇ ਇਹ ਤੋਂ ਉੱਪਰ ਪੇਪਰ ਰੱਖ ਦਈਦਾ, ਫਿਰ ਇਹਦਾ ਇੰਪਰੈਸ਼ਰ ਦਈਦਾ ਤੇ ਫਿਰ ਇੱਕ ਕਾਗਜ਼ ਛਪਦਾ।
ਪਰ ਇਹ ਸਭ ਤੋਂ ਪੁਰਾਤਨ ਕਿਹਾ ਜਾ ਸਕਦਾ ਇਹਨੂੰ, ਪਰ ਇਹਦੇ ਵਿੱਚ ਸਮਾਂ ਕਾਫੀ ਲੱਗਦਾ।
ਇਹ ਇੱਕ ਕਾਗਜ਼ ਛਪਦਾ, ਫਿਰ ਮੁੜ ਕੇ ਵਾਪਸ ਲਿਆ ਕੇ ਫਿਰ ਇੱਕ ਲੱਗਦਾ।
ਪਰ ਉਸ ਦੇ ਵਿੱਚ ਜਿਹੜੀ ਸਪੀਡ ਆ ਗਈ।
ਉਹ ਰੈਗੂਲਰ ਹੀ ਤੁਹਾਡੇ ਸਾਹਮਣੇ ਇੱਕ ਕਾਗਜ਼ ਲਾਓ ਤੇ ਨਾਲ ਨਾਲ ਛਪ ਜਾਓ। ਉਹ ਟ੍ਰੈਡੀਸ਼ਨਲ ਮਸ਼ੀਨਾਂ ਬਾਅਦ ਚ ਆਈਆਂ ਸਰ।
ਤੇ ਇਹ ਮਸ਼ੀਨ ਵੀ ਆਪਣੇ ਆਪ ਦੇ ਵਿੱਚ ਕਾਫੀ ਮਜ਼ਬੂਤ ਮਸ਼ੀਨ ਹੈ। ਅੱਜ ਕੱਲ੍ਹ ਦੀ ਗੱਲ ਕਰੀਏ ਤੇ ਅੱਜ ਕੱਲ੍ਹ ਇਸ ਤਰੀਕੇ ਦੀ ਮਸ਼ੀਨਾਂ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਸਕਦੀਆਂ?
ਸਰ, ਇਹ ਤਾਂ ਜਾਂ ਫੋਰਨ ਕੰਟਰੀ ਵਾਲਿਆਂ ਨੂੰ ਪਤਾ ਉੱਥੇ ਹੋ ਸਕਦੀਆਂ ਜਾਂ ਨਹੀਂ ਹੋ ਸਕਦੀਆਂ, ਇੱਥੇ ਤਾਂ ਹੁਣ।
ਤਾਂ ਤੁਸੀਂ ਇੱਕ ਵਾਰੀ ਇਹ ਦੇਖੋ ਕਿ ਜਿਹੜੀ ਮਸ਼ੀਨ ਦੇ ਉੱਪਰ ਕੰਪਨੀ ਦਾ ਨਾਮ ਲਿਖਿਆ ਹੈ, ਐਲਬੀਅਨ ਪ੍ਰੈਸ ਕੈਲਕਟਾ, ਵਰਨਮਨ ਕੰਪਨੀ ਏਜੰਟ ਕੈਲਕਟਾ।
ਹੋ ਸਕਦਾ ਕਲਕੱਤੇ ਦਾ।
ਜੀ।
ਇਹ ਵੇਖੋ ਨਾ, ਤੁਹਾਨੂੰ ਪਤਾ।
ਤਾਂ ਇਹ ਦੇਖੋ ਤੁਸੀਂ, ਲੰਡਨ ਲਿਖਿਆ ਹੈ। ਤਾਂ ਆਪਣੇ ਆਪ ਦੇ ਵਿੱਚ ਜਿਹੜੀ ਇਹਦੀ ਲੁੱਕ ਹੈ ਕਾਫੀ ਸ਼ਾਹੀ ਤੇ ਪੁਰਾਣੀ ਜਿਹੜੀ ਇਹਦੀ ਲੁੱਕ ਹੈ, ਦਿੱਖ ਹੈ, ਉਹ ਅੱਜ ਵੀ ਕਾਇਮ ਹੈ। ਤੇ ਮਸ਼ੀਨ ਜਿਹੜੀ ਕੰਮ ਕਰਦੀ ਹੈ ਜੀ ਅੱਜ ਵੀ?
ਨਹੀਂ, ਹੁਣ ਇਹ ਕੰਮ ਨਹੀਂ ਕਰਦੀ ਜੀ, ਹੁਣ ਤੇ ਕੰਮ
ਕੰਮ ਨਹੀਂ ਕਰਦੀ, ਪਰ ਇਹਦਾ ਜਿਹੜਾ ਸਾਰਾ ਕੰਮ ਹੈ ਹੁਣ ਉਹ ਮਸ਼ੀਨਾਂ ਨੇ ਲੈ ਲਿਆ ਜੀ।
ਇਹਨਾਂ ਨੇ ਕੰਮ ਲੈ ਲਿਆ, ਹਾਂਜੀ।
ਆਹ ਦੇਖੋ ਇੱਕ ਵਾਰ ਲਗਾਤਾਰ ਜਿਹੜੀਆਂ ਉਹ ਮਸ਼ੀਨਾਂ ਨੇ, ਉਹਨਾਂ 'ਚ ਜਿਹੜਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ। ਤੇ ਬੱਤੀ ਦੇ ਨਾਲ ਹੀ ਚੱਲਦੀਆਂ ਜੀ ਸ਼ੁਰੂ ਤੋਂ ਇਹ ਸਾਰੀਆਂ ਮਸ਼ੀਨਾਂ?
ਜੀ, ਬੱਤੀ ਨਾਲ ਚੱਲਦੀਆਂ, ਲਾਈਟ ਦੇ ਨਾਲ ਹੀ ਚੱਲਦੀਆਂ ਵਾ। ਔਰ ਜੇ ਅਗਰ ਲਾਈਟ ਨਾ ਵੀ ਹੋਵੇ ਤੇ ਆਪਾਂ ਮੈਨੂਅਲ ਤਰੀਕੇ ਨਾਲ ਵੀ ਚਲਾ ਲੈਂਦੇ ਆ। ਆਪ ਜੀ ਚਲਾ ਕੇ ਦਿਖਾਉਂਦੇ ਹਾਂ।
ਜੀ, ਬਿਲਕੁਲ। ਤਾਂ ਦੇਖੋ ਤੁਸੀਂ ਇਸ ਪ੍ਰਿੰਟਿੰਗ ਪ੍ਰੈਸ ਦੀ ਸਭ ਤੋਂ ਖਾਸ ਚੀਜ਼ ਕਿ ਜੇਕਰ ਲਾਈਟ ਨਾ ਹੋਵੇ, ਬਿਜਲੀ ਨਾ ਹੋਵੇ, ਤੇ ਉਸ ਦੇ ਬਾਵਜੂਦ ਵੀ ਇਹ ਮਸ਼ੀਨਾਂ ਕੰਮ ਕਰ ਲੈਂਦੀਆਂ ਨੇ, ਕਿਉਂਕਿ ਹਰ ਵੇਲੇ ਜੇ ਉਸ ਸਮੇਂ ਦੀ ਗੱਲ ਕਰੀਏ ਤਾਂ 24 ਘੰਟੇ ਬਿਜਲੀ ਪ੍ਰੋਡਿਊਸ ਕਰਨੀ, ਬਿਜਲੀ ਦੀ ਲਗਾਤਾਰ ਸਪਲਾਈ ਹੋਣੀ, ਉਹ ਵੀ ਆਪਣੇ ਆਪ ਦੇ ਵਿੱਚ ਕਾਫੀ ਔਖੀ ਹੋਏਗੀ। ਤੇ ਉਸੇ ਤਰੀਕੇ ਨਾਲ ਜੇਕਰ ਮੈਨੂਅਲ ਇਸ ਨੂੰ ਚਲਾਉਣਾ ਹੋਵੇ ਤਾਂ ਮੈਨੂਅਲ ਵੀ ਇਸ ਨੂੰ ਚਲਾਇਆ ਜਾ ਸਕਦਾ ਹੈ। ਤਾਂ ਕਿਸ ਤਰ੍ਹਾਂ ਸਰ ਤੁਸੀਂ ਕਹਿ ਰਹੇ ਕਿ ਲਾਈਟ ਤੋਂ ਬਿਨਾਂ ਵੀ ਇਹ ਕੰਮ ਕਰਦੀ?
ਹਾਂ, ਲਾਈਟ ਤੋਂ ਬਗੈਰ ਸਰ, ਆਪ ਜੀ ਨੂੰ ਕਰਕੇ ਦਿਖਾ ਦਿਓ। ਆਪਾਂ ਲਓ।
ਇੱਕ ਸੈਕਿੰਡ। ਜੀ, ਤਾਂ ਦੇਖੋ ਤੁਸੀਂ, ਇਹ ਜਿਹੜੀ ਬੈਲਟ ਹੈ, ਇਹ ਇਹਦੇ ਤੋਂ ਮੋਟਰ ਤੋਂ ਉਤਾਰੀ ਜਾ ਰਹੀ ਹੈ। ਮੋਟਰ ਤੋਂ ਉਤਾਰ ਰਹੇ ਹੋ ਜੀ? ਜੀ। ਤਾਂ ਹੁਣ ਇਹ ਹੱਥ ਦੇ ਨਾਲ ਚੱਲੇਗੀ।
ਆਪ ਮਾੜਾ ਗੇੜ। ਇਹ ਮਸ਼ੀਨ ਅਗਰ ਲਾਈਟ ਨਾ ਹੋਵੇ ਤਾਂ ਮੈਨੂਅਲ ਦੀ ਸਹੂਲਤ ਦੇ ਨਾਲ ਵੀ ਪ੍ਰਿੰਟਿੰਗ ਹੋ ਸਕਦੀ ਹੈ ਪ੍ਰੋਪਰ। ਜਿੰਨੀ ਉਹ ਲਾਈਟ ਵਾਲੀ ਕਰਦੀ ਹੈ, ਉਨੀ ਹੀ ਇਹ ਪ੍ਰਿੰਟਿੰਗ ਉਸ ਤਰ੍ਹਾਂ ਕਰੇਗੀ ਹੱਥ ਨਾਲ।
ਜੀ। ਤਾਂ ਇਸ ਨੂੰ ਹੱਥ ਦੇ ਨਾਲ ਪੂਰਾ ਜਿਹੜਾ ਇਹਦਾ ਵੀਲ ਹੈ, ਇਹ ਘੁਮਾਇਆ ਜਾ ਰਿਹਾ।
ਜ਼ੋਰ ਨਾਲ।
ਜੀ।
ਆਵੇ।
ਤਾਂ ਦੇਖੋ ਤੁਸੀਂ, ਜੋ ਬਿਜਲੀ ਕੰਮ ਕਰ ਰਹੀ ਹੈ ਤਾਂ ਉਹ ਇਨਸਾਨ, ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹਾਂ ਕਿ ਪਹਿਲੇ ਹਰ ਇੱਕ ਸਾਰਾ ਕੰਮ ਜਿਹੜਾ ਉਹ ਇਨਸਾਨ ਹੀ ਕਰਦੇ ਸਨ, ਤੇ ਉਸੇ ਤਰੀਕੇ ਨਾਲ ਹੁਣ ਬਿਜਲੀ ਆ ਗਈ, ਜ਼ਮਾਨਾ ਬਦਲ ਗਿਆ, ਟੈਕਨੋਲੋਜੀ ਆ ਗਈ, ਪਰ ਹੱਥ ਦੇ ਨਾਲ ਵੀ ਇਸ ਨੂੰ ਪਰ ਕਾਫੀ ਜਿਹੜੀ ਮਿਹਨਤ ਹੈ ਲੱਗਦੀ, ਕਾਫੀ ਜ਼ੋਰ ਹੈ ਜਿਹੜਾ ਉਹ ਲੱਗਦਾ।
ਹਾਂ, ਜ਼ੋਰ ਤਾਂ ਲੱਗਣਾ ਹੀ ਹੈ ਜੀ।
ਪਰ ਹੱਥ ਦੇ ਨਾਲ ਵੀ ਇਹ ਮਸ਼ੀਨ ਇਸ ਤਰੀਕੇ ਨਾਲ ਕੰਮ ਕਰ ਲੈਂਦੀ
ਇੱਕ ਸੈਕਿੰਡ। ਹਾਂਜੀ ਹਾਂਜੀ, ਬਿਲਕੁਲ ਉਸ ਤਰ੍ਹਾਂ ਹੀ ਕਰੇਗੀ। ਇੱਧਰ ਆ ਤੂੰ, ਕਾਜ ਲਾ ਮੈਂ।
ਤਾਂ ਦੇਖੋ ਤੁਸੀਂ, ਹੱਥ ਦੇ ਨਾਲ ਜਿਵੇਂ ਪਹਿਲੇ ਮੋਟਰ ਚਲਾਈ ਜਾਂਦੀ ਸੀ।
ਚੱਲ ਦੋ ਜ਼ੋਰ ਮਾੜਾ ਮਾਰ ਲਿਆ ਕਰ, ਲਾ ਲਾ ਚਲਾ।
ਤਾਂ ਦੇਖੋ ਤੁਸੀਂ, ਤਾਂ ਦੋ ਜਣੇ ਜੇਕਰ ਇਸ ਨੂੰ ਇਸ ਤਰੀਕੇ ਨਾਲ ਚਲਾਉਣ ਤਾਂ ਜਿਹੜਾ ਛਪਾਈ ਹੈ ਇਸ ਦੀ ਉਹ ਹੋ ਸਕਦੀ ਹੈ। ਤਾਂ ਆਪਣੇ ਆਪ ਦੇ ਵਿੱਚ ਕਾਫੀ ਖਾਸ ਚੀਜ਼ ਹੈ। ਸ਼ਾਇਦ ਤੁਸੀਂ ਪਹਿਲੇ ਇਸ ਤਰੀਕੇ ਦੀ ਕਦੀ ਵੀ ਕੋਈ ਜਿਹੜੀ ਚੀਜ਼ ਹੈ ਨਾ ਦੇਖੀ ਹੋਵੇ। ਤੇ ਤਾਂ ਦੇਖੋ ਤੁਸੀਂ, ਇਹ ਛਪਾਈ ਸ਼ੁਰੂ ਹੋ ਗਈ। ਦੇਖੋ, ਹੱਥ ਨਾਲ ਮਸ਼ੀਨ ਚੱਲ ਰਹੀ ਹੈ। ਕਾਫੀ ਖਾਸ ਗੱਲ ਹੈ ਕਿ ਜੋ ਬਿਜਲੀ ਦੀ ਰਫ਼ਤਾਰ ਦੇ ਨਾਲ ਜਿਹੜਾ ਕੰਮ ਚੱਲਦਾ, ਜੇਕਰ ਉਹ ਹੱਥ ਦੀ ਰਫ਼ਤਾਰ ਦੇ ਨਾਲ ਵੀ ਕੀਤਾ ਜਾਣਾ ਕਿਹਾ ਤੇ ਇਹ ਹੱਥ ਨਾਲ ਵੀ ਕਰ ਸਕਦੇ ਨੇ। ਉਨੀ ਹੀ ਸਪੀਡ ਨਾਲ ਕੰਮ ਕਰ ਰਹੀ ਹੈ ਜਿੰਨੀ ਬਿਜਲੀ ਦੀ ਸਪੀਡ ਨਾਲ ਕੰਮ ਕਰ ਰਹੀ ਹੈ।
ਠੀਕ ਹੈ ਜੀ, ਬਿਲਕੁਲ।
ਦੇਖੋ ਜੀ, ਬਿਲਕੁਲ ਆਪਣੇ ਆਪ ਦੇ ਵਿੱਚ ਕਾਫੀ ਖਾਸ ਚੀਜ਼ ਤਾਂ ਹੱਥਾਂ ਦੇ ਨਾਲ। ਸਰ, ਕਾਫੀ ਜਿਹੜੀ ਮਿਹਨਤ ਹੈ ਤੁਸੀਂ ਕਰਦੇ ਹੋ ਜੀ, ਤੇ ਬਹੁਤ ਵਧੀਆ ਚੀਜ਼ ਹੈ ਕਿ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਵੀ ਇਸ ਨੂੰ ਜਿਹੜਾ ਸੰਭਾਲ ਕੇ ਰੱਖਿਆ ਹੈ।
ਹਾਂਜੀ, ਇਹ ਜਦੋਂ ਕਿਸੇ ਵੇਲੇ ਲਾਈਟ ਚਲ ਜਾਂਦੀ ਹੈ, ਹਾਂਜੀ, ਜ਼ਰੂਰੀ ਕੰਮ ਆ ਜਾਂਦਾ, ਉਹ ਫਿਰ ਅਸੀਂ ਹੱਥ ਨਾਲ ਹੀ ਆਪਣਾ ਵੀ ਮਸ਼ੀਨ ਚਲਾ ਲੈਂਦੇ ਜੀ।
ਹੱਥ ਨਾਲ ਵੀ ਕੰਮ ਜ਼ੋਰ ਕਾਫੀ ਲੱਗ ਜਾਂਦਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਸ਼ਲਾਘਾਯੋਗ ਇਹਨਾਂ ਦਾ ਜਿਹੜਾ ਕੰਮ ਹੈ ਕਾਫੀ। ਤਾਂ ਦੋ ਜਿਹੜੇ ਸ਼ਖਸ ਨੇ ਸਿਰਫ ਉਹ ਪੂਰੀ ਪ੍ਰਿੰਟਿੰਗ ਪ੍ਰੈਸ ਨੂੰ ਚਲਾ ਰਹੇ ਨੇ, ਸਰਦਾਰ ਸੁਖਵੰਤ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ। ਤਾਂ ਇਹਨਾਂ ਦੀ ਅਗਰ ਆਪਾਂ ਕਹਾਂਗੇ ਸੰਚਾਲਕੀ ਹੇਠ ਹੀ ਪੂਰੀ ਪ੍ਰਿੰਟਿੰਗ ਪ੍ਰੈਸ ਅੱਜ ਵੀ ਚੱਲ ਰਹੀ ਹੈ। ਸਰ, ਕਿਸ ਤਰੀਕੇ ਨਾਲ ਸਮਝਦੇ ਹੋ ਕਿ ਅੱਜ ਦਾ ਯੂਥ ਹੈ, ਜੇਕਰ ਅੱਜ ਕੱਲ੍ਹ ਦੇ ਜਿਹੜੇ ਆਪਾਂ ਬੱਚੇ ਕਹੀਏ ਜਿਹੜੇ ਟੈਕਨੀਕਲ ਪੜ੍ਹਾਈਆਂ ਕਰ ਰਹੇ ਨੇ, ਕਿ ਉਹ ਇਸ ਮਸ਼ੀਨਾਂ ਤੋਂ ਰੂਬਰੂ ਹੈ ਨੇ ਕਿ ਅੱਜ ਦੇ ਟਾਈਮ ਤੇ ਸਿਰਫ ਕੰਪਿਊਟਰ ਤੇ ਸਾਰਾ ਕੁਝ ਡਿਪੈਂਡ ਹੈ?
ਸਰ, ਹੁਣ ਤਾਂ ਜਿਹੜੀ ਨਵੀਂ ਜਿਹੜੀ ਜਨਰੇਸ਼ਨ ਆ, ਉਹ ਕੰਮ ਘੱਟ ਤੇ ਇਨਕਮ ਵੱਧ ਚਾਹੁੰਦੀ ਹੈ, ਲੇਕਿਨ ਸਾਡੇ ਲੋਕਾਂ ਨੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਤੇ ਕੰਮ ਘੱਟ।
ਮੈਂ ਦੇਖ ਰਿਹਾ ਕਾਫੀ ਮਿਹਨਤ ਹੈ ਜੀ ਇਸ ਨੂੰ ਚਲਾਉਣ।
ਇਹ ਕਰਕੇ ਮਿਹਨਤ ਬਹੁਤ ਹੈ ਡਰਿਲ ਮਸ਼ੀਨਾਂ ਚਲਾਉਣ 'ਚ, ਤੇ ਪ੍ਰਿੰਟਿੰਗ ਵੀ ਬਹੁਤ ਸਸਤੀ ਪੈਂਦੀ ਆ।
ਪ੍ਰਿੰਟਿੰਗ ਸਸਤੀ ਪੈਂਦੀ?
ਹਾਂ, ਬਿਲਕੁਲ ਸਸਤੀ ਪੈਂਦੀ।
ਪਰ ਜੇਕਰ ਇਹ ਲਾਈਟ ਹੋਵੇ ਤਾਂ ਫਿਰ ਸੌਖਾ ਹੈ, ਜੇਕਰ ਹੱਥ ਨਾਲ ਚਲਾਉਣੀ ਪਵੇ ਤੇ ਫਿਰ ਬਹੁਤ ਔਖਾ।
ਵੇਖੋ ਜੀ, ਕੋਈ ਵੀ ਕੰਮ ਜਿਹੜਾ ਮੈਨੂਅਲ ਕਰਾਂਗੇ ਆਪਾਂ, ਉਹ ਜੇ ਹੁਣ ਫਰਜ਼ ਕਰੋ ਟਰੈਕਟਰ ਨਾਲ ਆਪਾਂ ਪੈਲੀ ਵਾਹੁੰਦੇ ਹਾਂ, ਉਹ ਸੌਖੀ ਆ, ਤੇ ਜੇਕਰ ਹੱਥ ਨਾਲ ਕਹੀ ਨਾ ਕਰਨੀ ਪਵੇ ਤਾਂ ਉਹ ਔਖੀ ਹੈ। ਇਹ ਕਹੀ ਦੇ ਬਰਾਬਰ ਹੈ ਜੀ।
ਤੇ ਇਹ ਕਿੰਨੇ ਸਾਲ ਤੋਂ ਤੁਸੀਂ ਲਗਾਤਾਰ ਇੱਥੇ ਬੈਠੇ ਹੋ ਜੀ?
ਮੈਂ ਜੀ ਪਹਿਲਾਂ ਤਾਂ ਰੈਗੂਲਰ ਇੱਥੇ ਰਿਟਾਇਰ ਇੱਥੋਂ ਹੀ ਹੋਇਆ, ਦੁਬਾਰਾ ਫਿਰ ਇਹਨਾਂ ਨੇ ਸਾਨੂੰ ਸੱਦਿਆ ਜੀ।
ਤਾਂ ਉਹਨਾਂ ਨੂੰ ਲੱਗਿਆ ਕਿ ਕੋਈ ਤੁਹਾਡੇ ਤੋਂ ਵੱਧ ਵਧੀਆ ਤਰੀਕੇ ਨਾਲ ਇਸ ਪ੍ਰੈਸ ਨੂੰ ਨਹੀਂ ਚਲਾ ਸਕਦਾ?
ਵੇਖੋ ਜੀ, ਇਹ ਤਾਂ ਹੁਣ ਜਿੰਨਾ ਕੁ ਸਾਡਾ ਤਜਰਬਾ, ਕੋਸ਼ਿਸ਼ ਕਰੀਦੀ ਵੀ ਤਕਰੀਬਨ ਸਾਰਾ ਪ੍ਰਿੰਟਿੰਗ ਕਰਵਾ ਕੇ ਕਾਰਪੋਰੇਸ਼ਨ ਨੂੰ ਵੱਖਰੇ ਵੱਖਰੇ ਵਿਭਾਗਾਂ ਨੂੰ ਮਾਲ ਸਪਲਾਈ ਕੀਤਾ ਜਾਵੇ ਤਾਂ ਕਿ ਕਿਸੇ ਦੀ ਸ਼ਿਕਾਇਤ ਅਜੇ ਤੱਕ ਮਹਾਰਾਜ ਦੀ ਕਿਰਪਾ ਰਹੀ ਆ।
ਕਦੀ ਨਹੀਂ ਆਈ।
ਹਾਂ।
ਤਾਂ ਪੂਰੀ ਇਹ ਨਗਰ ਨਿਗਮ ਅੰਮ੍ਰਿਤਸਰ ਦੇ ਜਿੰਨੇ ਵੀ ਦਸਤਾਵੇਜ਼ ਛਪਦੇ ਨੇ, ਸਾਰੇ ਐਸੇ ਪ੍ਰਿੰਟਿੰਗ ਪ੍ਰੈਸ ਦੇ ਥਰੂ?
ਹਾਂਜੀ, ਅਸੀਂ ਇਹੋ ਚਾਹੁੰਦੇ ਵੀ ਪ੍ਰਿੰਟਿੰਗ ਪ੍ਰੈਸ ਨੂੰ ਸੰਭਾਲਣ ਵਾਸਤੇ ਸਾਨੂੰ ਕੁਛ ਨਾ ਕੁਛ ਜਿਹੜੇ ਨਵੇਂ ਬੰਦੇ ਦੀ ਜ਼ਰੂਰਤ ਹੈ, ਹੈਲਪਰ ਮਿਲਣ।
ਦੀ ਹੋਰ
ਕੋਈ ਬੰਦਾ ਆਉਂਦਾ ਵਾ, ਕੰਮ ਕਰਕੇ ਰਾਜੀ ਨਹੀਂ ਆ। ਜਿਹੜਾ ਕੋਈ ਹੈਲਪਰ ਮਿਹਨਤ ਕਰਨ ਵਾਲਾ ਆਵੇ ਇੱਥੇ ਤਾਂ ਕਿ ਸਾਡੀ ਹੈਲਪ ਤਾਂ ਕਰ ਸਕਦਾ ਨਾ।
ਜੀ ਜੀ ਤਾਂ ਇੱਥੇ ਸਟਾਫ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਸਿਰਫ ਦੋ ਜਣੇ ਨੇ, ਆਪਣੇ ਆਪ ਦੇ ਵਿੱਚ ਖਾਸ ਗੱਲ ਹੈ ਕਿ ਇਸ ਪੂਰੀ ਪ੍ਰਿੰਟਿੰਗ ਪ੍ਰੈਸ
ਹਾਂ। ਸਾਡਾ ਜਿਹੜਾ ਵਾ ਦੋ ਸੇਵਾਦਾਰ ਵੀ ਹੈਗੇ ਆ, ਇੱਕ ਸਫਾਈ ਸੇਵਕ ਹੀ ਹੈਗਾ, ਇੱਕ ਹੈਲਪਰ ਵੀ ਹੈਗਾ।
ਟੈਕਨੀਕਲੀ ਤੁਸੀਂ ਦੋ ਹੀ ਜਣੇ ਹੋ?
ਉਹ ਹਾਂ, ਟੈਕਨੀਕਲ ਅਸੀਂ ਦੋਨੇ।
ਤਾਂ ਇਹਨਾਂ ਦੇ ਵੱਲੋਂ ਹੀ ਪੂਰੀ ਪ੍ਰਿੰਟਿੰਗ ਪ੍ਰੈਸ ਨੂੰ ਚਲਾਇਆ ਜਾ ਰਿਹਾ। ਤਾਂ ਆਪਣੇ ਆਪ ਦੇ ਵਿੱਚ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਪ੍ਰੈਸ ਹੈ, ਕਾਫੀ ਖਾਸ ਹੈ ਜਿਸ ਤਰੀਕੇ ਨਾਲ
OHD Sardar Shri Vishal Wadhawan ji, assistant commissioner ਸਾਹਿਬ, ਉਹਨਾਂ ਦੇ ਅੰਡਰ ਹੈ ਪ੍ਰੈਸ। ਉਹਨਾਂ ਦੇ ਰੇਖ ਦੇਖ ਦੇ ਵਿੱਚ ਸਾਰਾ ਕੰਮ ਜਿਹੜਾ ਪ੍ਰੈਸ ਦਾ ਚਲਾਇਆ ਜਾਂਦਾ। ਹਾਂਜੀ।
ਤਾਂ ਬਿਲਕੁਲ ਦੇਖੋ, ਨਗਰ ਨਿਗਮ ਦੇ ਹੇਠਾਂ ਜਿਹੜੀ ਹੈ ਪ੍ਰਿੰਟਿੰਗ ਪ੍ਰੈਸ ਹੈ, ਉਹ ਚੱਲ ਰਹੀ ਹੈ। ਤਾਂ ਪੁਰਾਣੀ ਇਤਿਹਾਸਿਕ ਇਮਾਰਤ ਹੈ, ਇਮਾਰਤ ਨੂੰ ਉਸੇ ਤਰੀਕੇ ਨਾਲ ਰੱਖਿਆ ਗਿਆ। ਸਭ ਤੋਂ ਵੱਡੀ ਗੱਲ ਹੈ, ਇਸ ਪ੍ਰਿੰਟਿੰਗ ਪ੍ਰੈਸ ਦੀ ਖਾਸੀਅਤ ਇਹ ਹੈ ਕਿ ਜਿਹੜੀਆਂ ਮਸ਼ੀਨਾਂ ਨੇ ਉਹ ਅੰਗਰੇਜ਼ਾਂ ਦੇ ਵੇਲੇ ਦੀ ਨੇ। ਦੇਸ਼ ਦੇ ਆਜ਼ਾਦ ਹੋਣ ਤੋਂ ਪਹਿਲਾਂ ਜੋ ਮਸ਼ੀਨਾਂ ਨੇ ਇਸ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਿਆਂਦੀਆਂ ਗਈਆਂ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀ ਪ੍ਰਿੰਟਿੰਗ ਹੈ ਇਹਨਾਂ ਦੇ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਤਾਂ ਮਸ਼ੀਨਾਂ ਅੱਜ ਵੀ ਉਸੇ ਤਰੀਕੇ ਨਾਲ ਕੰਮ ਕਰਦੀਆਂ ਨੇ। USA ਦੀ ਸਟੈਂਪ ਲੱਗੀ ਹੈ। ਤਾਂ ਅੰਗਰੇਜ਼ਾਂ ਨੇ ਜਦੋਂ ਇੱਥੇ ਅੰਗਰੇਜ਼ਾਂ ਦਾ ਸ਼ਾਸਨ ਹੁੰਦਾ ਸੀ, ਉਸ ਤਰੀਕੇ ਨਾਲ ਜਦੋਂ ਪ੍ਰਿੰਟਿੰਗ ਸ਼ੁਰੂ ਹੋਈ, ਤਾਂ ਉਸ ਨੂੰ ਵਧੀਆ ਗੱਲ ਆਪਾਂ ਕਵਾਂਗੇ ਸਰਕਾਰ ਦੀ ਵੀ ਕਿ ਇਹ ਸ਼ਲਾਘਾਯੋਗ ਕਦਮ ਹੈ ਕਿ ਜਿਹੜੀ ਇਹਦੀ ਦਿੱਖ ਹੈ ਉਹਨੂੰ ਪੁਰਾਤਨ ਹੀ ਰੱਖਿਆ ਗਿਆ। ਇਸ ਦਾ ਜਿਹੜਾ ਇਤਿਹਾਸਿਕ ਮਹੱਤਵ ਹੈ ਉਹ ਉਸੇ ਤਰੀਕੇ ਨਾਲ ਹੈ। ਕਾਫੀ ਜਿਹੜੀਆਂ ਮਸ਼ੀਨਾਂ ਦੇ ਵਿੱਚ ਅੱਜ ਵੀ ਜਿਹੜਾ ਅੰਮ੍ਰਿਤਸਰ ਦਾ ਪੂਰਾ ਆਪਾਂ ਗੱਲ ਕਰੀਏ ਕਾਰਪੋਰੇਸ਼ਨ ਦਾ ਜਿੰਨਾ ਵੀ ਕੰਮ ਹੈ ਪ੍ਰਿੰਟਿੰਗ ਦਾ, ਉਹ ਇਸ ਮਸ਼ੀਨਾਂ ਦੇ ਰਾਹੀਂ ਹੀ ਕੀਤਾ ਜਾਂਦਾ। ਤੇ ਸਿਰਫ ਮਹਿਜ ਦੋ ਹੀ ਜਿਹੜੇ ਵਿਅਕਤੀ ਨੇ ਟੈਕਨੀਕਲ ਜੋ ਇਸ ਪ੍ਰਿੰਟਿੰਗ ਪ੍ਰੈਸ ਨੂੰ ਚਲਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅੰਮ੍ਰਿਤਸਰ ਸੰਪੂਰਨ ਸ਼ਹਿਰ ਦਾ ਨਗਰ ਨਿਗਮ ਦਾ ਜਿੰਨਾ ਵੀ ਕਾਗਜ਼ੀ ਪ੍ਰਸ਼ਾਸਕੀ ਜਿੰਨਾ ਵੀ ਦਸਤਾਵੇਜ਼ ਤਿਆਰ ਹੁੰਦਾ ਹੈ, ਪ੍ਰਿੰਟਿੰਗ ਹੈ, ਉਹ ਸਾਰੀ ਇਸ ਮਸ਼ੀਨਾਂ ਦੇ ਰਾਹੀਂ ਇਹ ਦੋ ਵਿਅਕਤੀਆਂ ਵੱਲੋਂ ਕੀਤੀ ਜਾਂਦੀ ਹੈ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।